ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ ਸਾਹਿਬ ਜੀ। ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨ ਘਾਉ। ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾਉ। ਪਹਿਲਾ ਮਰਨ ਕਬੂਲ, ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ। ਹੋ ਸਭਨ ਕੀ ਰੇਣੁਕਾ, ਤੋ ਆਓ ਹਮਾਰੇ ਪਾਸ, ਤੋ ਆਓ ਹਮਾਰੇ ਪਾਸ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਇਲਾਕਾ ਨਿਵਾਸੀ ਸਾਧ ਸੰਗਤ ਅਤੇ ਸਤਿਕਾਰਯੋਗ ਆਵਲਾ ਪਰਿਵਾਰ, ਗੁਰੂ ਘਰਾਂ ਦੀਆਂ ਕਮੇਟੀਆਂ, ਸੁਸਾਇਟੀਆਂ, ਸਭ ਨੇ ਮਿਲ ਕਰਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਹੀਦੀ ਸਮਾਗਮ ਅਤੇ ਭਾਈ ਮਤੀ ਦਾਸ, ਜਿਨ੍ਹਾਂ ਨੂੰ ਆਰੇ ਨਾਲ ਚੀਰਿਆ ਗਿਆ, ਭਾਈ ਸਤੀ ਦਾਸ ਨੂੰ ਰੂੰ ਵਿੱਚ ਲਪੇਟ ਕੇ ਸਾੜਿਆ ਗਿਆ, ਭਾਈ ਦਿਆਲਾ ਜੀ ਨੂੰ ਦੇਗ ਵਿੱਚ ਉਬਾਲਿਆ, ਉਹਨਾਂ ਦਾ ਸ਼ਹੀਦੀ ਦਿਹਾੜਾ 350 ਸਾਲ। ਅੱਜ ਆਪਾਂ ਸ਼ਰਧਾ ਦੇ ਫੁੱਲ ਗੁਰੂ ਘਰ ਵੱਲੋਂ, ਸੰਗਤਾਂ ਵੱਲੋਂ ਭੇਟਾ ਕਰ ਰਹੇ ਹਾਂ। 12 ਤਰੀਕ ਤੋਂ ਵਿਸ਼ਨੂੰ ਮਹਾਯੱਗ ਚੱਲ ਰਿਹਾ ਹੈ। ਉਹਦੇ ਵਿੱਚ ਦਾਸ ਨੇ ਬੇਨਤੀ ਕੀਤੀ ਕਿ ਸ਼ਤਾਬਦੀ ਦੇ ਦਿਨ ਹਨ ਤੇ ਗੁਰੂ ਘਰ ਦਾ ਪ੍ਰਬੰਧ ਵੀ ਆਵਲਾ ਪਰਿਵਾਰ ਕੋਲ ਹੈ, ਤੇ ਇਹ ਜ਼ਰੂਰ ਬਣਦਾ ਸੀ ਕਿ ਗੁਰੂ ਘਰ ਦੇ ਨਾਤੇ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਸ਼ਰਧਾ ਦੇ ਫੁੱਲ ਗੁਰਬਾਣੀ ਕੀਰਤਨ ਦੇ ਨਾਲ ਸਮਰਪਿਤ ਕੀਤੇ ਜਾਣ। 350 ਸਾਲ ਬੀਤ ਗਏ। 1621 ਵਿੱਚ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਗੁਰੂ ਕੇ ਮਹਿਲ ਅੰਮ੍ਰਿਤਸਰ ਵਿੱਚ ਅਵਤਾਰ ਧਾਰਿਆ। 1675 ਵਿੱਚ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਦਿੱਲੀ ਚਾਂਦਨੀ ਚੌਂਕ ਵਿੱਚ ਆਪਣਾ ਸੀਸ ਕੁਰਬਾਨ ਕੀਤਾ। ਤਿੰਨ ਸਿੱਖਾਂ ਦੀ ਵੀ ਸ਼ਹੀਦੀ ਹੋਈ। ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਵੱਡੋ ਕਲੂ ਮੈਂ ਸਾਕਾ। ਬਹੁਤ ਸਾਰੀਆਂ ਸੰਗਤਾਂ ਬਾਹਰ ਬੈਠੀਆਂ, ਜੇ ਮੈਂ ਇੰਜ ਕਹਿ ਲਾਂ ਵੀ ਗੁਰੂ ਦੇ ਸਿੱਖ ਵੀ ਬਾਹਰ ਕੁਰਸੀਆਂ ਤੇ ਬੈਠੇ, ਅੰਦਰ ਨਹੀਂ ਆਏ। ਪਤਾ ਸਾਰਾ ਹੀ ਹੈ, ਬੋਰਡ ਲੱਗੇ ਨੇ, ਸੁਨੇਹੇ ਦਿੱਤੇ ਗਏ ਨੇ, ਲੇਕਿਨ ਆ ਵੀ ਗਏ ਨੇ, ਕੁਰਸੀਆਂ ਤੇ ਬੈਠੇ ਨੇ।
ਮੈਂ ਇੱਕ ਬਚਨ ਕਹਿਣਾ ਹੁੰਦਾ ਕਿ ਇਹ ਆਪਾਂ ਇੱਕ ਬਚਨ ਸਾਂਝਾ ਕੀਤਾ ਕਿ ਲਿਖਿਆ ਹੋਇਆ ਤੇਗ ਬਹਾਦਰ ਹਿੰਦ ਦੀ ਚਾਦਰ, ਪਰ ਅਸੀਂ ਇਹ ਭੁੱਲ ਗਏ ਕਿ ਗੁਰੂ ਤੇਗ ਬਹਾਦਰ ਮਨੁੱਖਤਾ ਦੀ ਚਾਦਰ, ਇਕੱਲੇ ਹਿੰਦ ਦੀ ਕਿਉਂ? ਹਰ ਧਰਮ ਨੂੰ ਉਦੋਂ ਖਤਰਾ ਸੀ, ਕੱਲੇ ਹਿੰਦ ਧਰਮ ਨੂੰ ਥੋੜਾ ਸੀ। ਔਰ ਮਨੁੱਖਤਾ ਦੀ ਉਹ ਚਾਦਰ ਬਣੇ, ਹਿੰਦ ਦੀ ਚਾਦਰ ਤਾਂ ਬਣੀ, ਲੇਕਿਨ ਹਿੰਦ ਵਿੱਚ ਰਹਿਣ ਵਾਲੇ ਮਨੁੱਖਤਾ ਦੀ ਚਾਦਰ ਬਣੇ। ਪ੍ਰਗਟ ਭਏ ਗੁਰੂ ਤੇਗ ਬਹਾਦਰ, ਸਗਲ ਸ੍ਰਿਸ਼ਟ ਪੈ ਢਾਕੀ ਚਾਦਰ। ਸਾਰੀ ਸ੍ਰਿਸ਼ਟੀ ਦੀ ਉਹ ਚਾਦਰ ਬਣੀ। ਤਾਂ ਮੈਂ ਬੇਨਤੀ ਕਰਦਾ, ਜਿਹੜੇ ਬਾਹਰ ਗੁਰੂ ਕੇ ਪਿਆਰੇ ਆਏ ਹੋਏ ਨੇ, ਬਾਹਰ ਬੈਠੇ ਨੇ, ਉਹ ਅੰਦਰ ਆਓ। ਕੋਈ ਏਡਾ ਵੱਡਾ ਪੰਡਾਲ ਨਹੀਂ ਹੈ, ਉਹ ਵੀ ਅੱਧਾ ਖਾਲੀ ਹੈ, ਵੀ ਬਹੁਤ ਵੱਡਾ ਪੰਡਾਲ ਹੈ। ਸੋ ਆਵਲਾ ਪਰਿਵਾਰ ਨੇ ਬਹੁਤ ਸੋਹਣਾ ਉਪਰਾਲਾ ਗੁਰੂ ਨੂੰ ਸਮਰਪਿਤ ਹੋ ਕੇ ਕੀਤਾ ਹੈ। ਸਾਰੀ ਸੇਵਾ ਸਾਡੇ ਵੱਡੇ ਵੀਰ ਜੀ ਸਤਪਾਲ ਬਾਬਾ ਜੀ, ਜਿਨ੍ਹਾਂ ਨੇ ਅੱਜ 8 ਵਜੇ ਆ ਕੇ ਸਾਰਾ ਪ੍ਰਬੰਧ ਸੰਭਾਲਿਆ, ਸਟੇਜ ਲਾਈ ਕਿ ਗੁਰੂ ਸਾਹਿਬ ਦੇ ਸ਼ਹੀਦੀ ਨੂੰ ਸਮਰਪਿਤ। ਤਾਂ ਮੈਂ ਬੇਨਤੀ ਕਰਦਾ, ਸੰਗਤਾਂ ਨੂੰ ਪਹੁੰਚਣ ਦੀ ਕਿਰਪਾਲਤਾ ਕਰੋ। ਬਾਬਾ ਦਰਸ਼ਨ ਸਿੰਘ ਜੀ ਬੋਰੀ ਵਾਲੇ ਪਹੁੰਚ ਚੁੱਕੇ ਨੇ, ਰੋਜ਼ ਹਾਜ਼ਰੀ ਭਰਦੇ ਨੇ। ਆਓ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਉਪਦੇਸ਼ ਸਾਂਝਾ ਕਰੀਏ। ਗੁਰੂ ਤੇਗ ਬਹਾਦਰ ਬੋਲਿਆ, ਗੁਰੂ ਤੇਗ ਬਹਾਦਰ, ਗੁਰੂ ਤੇਗ ਬਹਾਦਰ ਬੋਲਿਆ, ਗੁਰੂ ਤੇਗ ਬਹਾਦਰ। ਗੁਰੂ ਤੇਗ ਬਹਾਦਰ ਬੋਲਿਆ, ਗੁਰੂ ਤੇਗ ਬਹਾਦਰ, ਗੁਰੂ ਤੇਗ ਬਹਾਦਰ ਬੋਲਿਆ, ਗੁਰੂ ਤੇਗ ਬਹਾਦਰ। ਧਰ ਪਈਏ ਧਰਮ ਨਾ ਛੋਡੀਏ, ਧਰ ਪਈਏ ਧਰਮ ਨਾ ਛੋਡੀਏ। ਗੁਰੂ ਤੇਗ ਬਹਾਦਰ ਬੋਲਿਆ, ਗੁਰੂ ਤੇਗ ਬਹਾਦਰ, ਗੁਰੂ ਤੇਗ ਬਹਾਦਰ ਬੋਲਿਆ, ਗੁਰੂ ਤੇਗ ਬਹਾਦਰ।
ਧਰ ਪਈਐ ਧਰਮ ਨਾ ਛੋਡੀਐ, ਧਰ ਪਈਐ ਧਰਮ ਨਾ ਛੋਡੀਐ। ਗੁਰੂ ਤੇਗ ਬਹਾਦਰ ਬੋਲਿਆ, ਗੁਰੂ ਤੇਗ ਬਹਾਦਰ, ਗੁਰੂ ਤੇਗ ਬਹਾਦਰ ਬੋਲਿਆ, ਗੁਰੂ ਤੇਗ ਬਹਾਦਰ। ਬਾਂਹ ਜਿਨ੍ਹਾਂ ਦੀ ਪਕੜੀਐ, ਬਾਂਹ ਜਿਨ੍ਹਾਂ ਦੀ ਪਕੜੀਐ, ਸਿਰ ਦੀਜੈ ਬਾਂਹ ਨਾ ਛੋਡੀਐ, ਸਿਰ ਦੀਜੈ ਬਾਂਹ ਨਾ ਛੋਡੀਐ।
ਸਿਰ ਦੀਜੈ ਬਾਂਹ ਨਾ ਛੋਡੀਐ, ਸਿਰ ਦੀਜੈ ਬਾਂਹ ਨਾ ਛੋਡੀਐ।
ਸਿਰ ਦੀਜੈ ਬਾਂਹ ਨਾ ਛੋਡੀਐ, ਸਿਰ ਦੀਜੈ ਬਾਂਹ ਨਾ ਛੋਡੀਐ।
ਸਿਰ ਦੀਜੈ ਬਾਂਹ ਨਾ ਛੋਡੀਐ, ਸਿਰ ਦੀਜੈ ਬਾਂਹ ਨਾ ਛੋਡੀਐ।
ਗੁਰੂ ਤੇਗ ਬਹਾਦਰ ਬੋਲਿਆ, ਗੁਰੂ ਤੇਗ ਬਹਾਦਰ, ਗੁਰੂ ਤੇਗ ਬਹਾਦਰ ਗੁਰੂ ਤੇਗ ਬਹਾਦਰ।
ਬੋਲਿਆ,
ਧਰ ਪਈਐ ਧਰਮ ਨਾ ਛੋਡੀਐ, ਧਰ ਪਈਐ ਧਰਮ ਨਾ ਛੋਡੀਐ, ਧਰ ਪਈਐ
ਧਰਮ ਨਾ ਛੋਡੀਐ।
ਗੁਰੂ ਤੇਗ ਬਹਾਦਰ ਬੋਲਿਆ, ਗੁਰੂ ਤੇਗ ਬਹਾਦਰ, ਗੁਰੂ ਤੇਗ ਬਹਾਦਰ ਬੋਲਿਆ, ਗੁਰੂ ਤੇਗ ਬਹਾਦਰ। ਡਗਮਗ ਛਾਡ ਰੇ ਮਨ ਬਉਰਾ, ਛਾਡ ਰੇ ਮਨ ਬਉਰਾ। ਡਗਮਗ ਛਾਡ ਰੇ ਮਨ ਬਉਰਾ, ਛਾਡ ਰੇ ਮਨ ਬਉਰਾ, ਛਾਡ ਰੇ ਮਨ ਬਉਰਾ।
ਅਬ ਤੋ ਜਰੇ ਮਰੇ ਸਿਧ ਪਾਈਐ, ਲੀਨੋ ਹਾਥ ਸੰਧੌਰਾ। ਅਬ ਤੋ ਜਰੇ ਮਰੇ ਸਿਧ ਪਾਈਐ, ਲੀਨੋ ਹਾਥ ਸੰਧੌਰਾ। ਗੁਰ ਤੇਗ ਬਹਾਦਰ ਬੋਲਿਆ, ਗੁਰ ਤੇਗ ਬਹਾਦਰ, ਗੁਰ ਤੇਗ ਬਹਾਦਰ ਬੋਲਿਆ, ਗੁਰ ਤੇਗ ਬਹਾਦਰ। ਧਰ ਪਈਐ ਧਰਮ ਨਾ ਛੋਡੀਐ, ਧਰ ਪਈਐ ਧਰਮ ਨਾ ਛੋਡੀਐ।
ਧਰ ਪਈਐ ਧਰਮ ਨਾ ਛੋਡੀਐ, ਧਰ ਪਈਐ ਧਰਮ ਨਾ ਛੋਡੀਐ।
ਗੁਰ ਤੇਗ ਬਹਾਦਰ ਬੋਲਿਆ, ਗੁਰ ਤੇਗ ਬਹਾਦਰ, ਗੁਰ ਤੇਗ ਬਹਾਦਰ ਬੋਲਿਆ, ਗੁਰ ਤੇਗ ਬਹਾਦਰ। ਬਾਂਹ ਜਿਨ੍ਹਾਂ ਦੀ ਪਕੜੀਐ, ਬਾਂਹ ਜਿਨ੍ਹਾਂ ਦੀ ਪਕੜੀਐ, ਸਿਰ ਦੀਜੈ ਬਾਂਹ ਨਾ ਛੋਡੀਐ। ਗੁਰ ਤੇਗ ਬਹਾਦਰ ਗੁਰ ਤੇਗ ਬਹਾਦਰ, ਗੁਰ ਤੇਗ ਬਹਾਦਰ ਬੋਲਿਆ, ਗੁਰ ਤੇਗ ਬਹਾਦਰ, ਗੁਰ ਤੇਗ ਬਹਾਦਰ ਬੋਲਿਆ, ਗੁਰ ਤੇਗ ਬਹਾਦਰ ਬੋਲਿਆ।
ਬੋਲਿਆ,
ਧਰ ਪਈਏ ਧਰਮ ਨਾ ਛੋਡੀਐ। ਕਲਗੀਧਰ ਪਾਤਸ਼ਾਹ ਨੇ ਦਸਮ ਗ੍ਰੰਥ ਵਿੱਚ ਸ਼ਲੋਕ ਲਿਖੇ ਨੇ ਕਿ ਸਾਡੇ ਪਿਤਾ ਜੀ ਨੇ ਤਿਲਕ ਤੇ ਜੰਜੂ ਦੀ ਰਾਖੀ ਵਾਸਤੇ ਆਪਣਾ ਸੀਸ ਕੁਰਬਾਨ ਕੀਤਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਵੱਡੋ ਕਲੂ ਮੈਂ ਸਾਕਾ। ਕਲਯੁਗ ਵਿੱਚ ਬਹੁਤ ਵੱਡਾ ਸਾਕਾ ਕੀਤਾ ਉਹਨੇ। ਉਹ ਸਾਕਾ ਕਿਹੜਾ ਸੀ? ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰਰ। ਇੱਥੇ ਦੋ ਰਾਰੇ ਨੇ, ਕਈ ਪੜ੍ਹ ਜਾਂਦੇ ਸਿਰ ਨਾ ਦੀਆ, ਇਹ ਗਲਤ ਹੈ। ਇਹਨੂੰ ਪੜ੍ਹਨਾ ਸਿਰਰ। ਇਹਦਾ ਅਰਥ ਉਰਦੂ ਵਿੱਚ ਬਣਦਾ ਸਿਦਕ।
ਸੀਸ ਦੇਤਾ ਪਰ ਸਿਦਕ ਤੋਂ ਨਹੀਂ ਡੋਲੇ। ਸੀਸ ਦਿਆ ਪਰ ਸਿਰਰ ਸਿਦਕ ਨਹੀਂ ਹਾਰੇ, ਸਿਦਕ ਨਹੀਂ ਡੋਲੇ, ਸਿਦਕ ਤੋਂ ਘਬਰਾਏ ਨਹੀਂ, ਸਿਦਕ ਕਾਇਮ ਰੱਖਿਆ ਉਹਨਾਂ ਨੇ। ਬੜਾ ਮੌਕਾ ਹੈ ਕਿ ਇੱਕ ਪਾਸੇ ਯੱਗ ਚੱਲ ਰਹੇ ਨੇ ਔਰ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਤ੍ਰਿਵੈਣੀ ਤੇ ਗਏ, ਬਹੁਤ ਵੱਡਾ ਤੀਰਥ ਹੈ ਹਿੰਦੂ ਧਰਮ ਦਾ। ਜਬ ਹੀ ਜਾਤ ਤ੍ਰਿਵੈਣੀ ਭਏ, ਪੁੰਨ ਦਾਨ ਦਿਨ ਕਰਤ ਬਤਏ। ਤਾਤ ਮਾਤ ਮੋਰੇ ਅਲਖ ਅਰਾਧਾ, ਬਹੁ ਬਿਧ ਜੋਗ ਸਾਧਨਾ ਸਾਧਾ। ਜਬ ਹੀ ਜਾਤ ਤ੍ਰਿਵੈਣੀ ਭਏ, ਪੁੰਨ ਦਾਨ ਦਿਨ ਕਰਤ ਬਤਏ। ਬੜਾ ਉੱਥੇ ਪੁੰਨ ਦਾਨ ਕੀਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ। ਜਿਵੇਂ ਅੱਜ ਯੱਗ ਵਿੱਚ ਕਿੱਡਾ ਵੱਡਾ ਪੁੰਨ ਦਾਨ ਹੋ ਰਿਹਾ। ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਤ੍ਰਿਵੈਣੀ ਤੇ ਜਾ ਕੇ ਪਹਿਲਾ ਸ੍ਰੀ ਅਖੰਡ ਪਾਠ ਕਰਵਾਇਆ। ਪਹਿਲਾ ਸ੍ਰੀ ਅਖੰਡ ਪਾਠ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇਲਾਹਾਬਾਦ ਤ੍ਰਿਵੈਣੀ ਤੇ ਕਰਵਾਇਆ। 25 ਪਾਠੀ ਲੱਗੇ ਉੱਥੇ। ਤੇ ਮੇਨ ਅਖੰਡ ਪਾਠ ਕਰਨ ਵਾਲੇ ਪਾਠੀ ਕਿਹੜੇ ਸੀ? ਜਿਨ੍ਹਾਂ ਵਿੱਚੋਂ ਤਿੰਨ ਪਾਠੀ ਗੁਰੂ